ਹੋਰ ਚੀਜ਼ ਭਰੀ। ਧਿਆਨ ਨਾਲ ਸੁਣਨਾ ਪਿਆਰਿਓ, ਇੱਕ ਇਹਦੇ ਅੰਦਰ ਇੱਕ ਹੋਰ ਚੀਜ਼ ਭਰੀ, ਉਹ ਕੀ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਵੀ ਕੰਮ ਤੇ ਕਰ ਲਿਆ, ਅੱਗੇ ਸੰਸਾਰ ਦਾ ਵਿਸਤਾਰ ਨਹੀਂ ਹੋਣਾ, ਅੱਗੇ ਸੰਸਾਰ ਦਾ ਵਿਸਤਾਰ ਨਹੀਂ ਹੋਣਾ। ਅੱਗੇ ਸੰਸਾਰ ਦਾ ਵਿਸਤਾਰ ਕਰਨ ਵਾਸਤੇ ਪਾਤਸ਼ਾਹ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਰਿਆ। ਪਿਆਰੋ, ਸੰਸਾਰ ਦਾ ਵਿਸਤਾਰ ਕਰਨ ਵਾਸਤੇ ਆ, ਸੰਸਾਰ ਦਾ ਵਿਸਤਾਰ ਕਰਨ ਵਾਸਤੇ ਆ। ਇਹ ਸਾਡੇ ਸਾਥੀ ਆ, ਮਿੱਤਰ ਆ ਸਾਡੇ, ਜਿਸ ਨੂੰ ਅਸੀਂ ਭੁੱਲ ਕੇ ਆਪਣੀ ਅਰਦਾਸ ਵਿੱਚ ਕਹਿੰਦੇ ਇਹਨਾਂ ਦਾ ਨਾਸ਼ ਕਰੋ। ਇਹਨਾਂ ਦਾ ਪਿਆਰੋ ਨਾਸ਼ ਕੌਣ ਕਰ ਦੂਗਾ? ਪੂਰੇ ਕਾ ਕੀਆ ਕਿ ਸਭ ਕੁਝ ਪੂਰਾ, ਇਹਦਾ ਨਾਸ਼ ਕੌਣ ਕਰ ਦੂ ਇਹਨਾਂ ਦਾ? ਇਹ ਤੇ ਪੂਰੇ ਦੇ ਬਣਾਏ ਹੋਏ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਤੇ ਪੂਰੇ ਦੇ ਬਣਾਏ ਹੋਏ ਆ। ਪੂਰੇ ਦੀ ਹੋਂਦ ਨੂੰ ਕੌਣ ਮਿਟਾ ਸਕਦਾ ਹੈ? ਪੂਰੇ ਦੇ ਕੀਤੇ ਹੋਏ ਕੰਮ ਨੂੰ ਅਧੂਰਾ ਕੌਣ ਕਰ ਸਕਦਾ? ਕਿਹਦੇ ਵਿੱਚ ਤਾਕਤ ਹੈ? ਕਿਸੇ ਵਿੱਚ ਤਾਕਤ ਨਹੀਂ। ਇਹਨਾਂ ਵਿੱਚੋਂ ਕਿਸੇ ਦਾ ਵੀ ਨਾਸ਼ ਨਹੀਂ ਕਰ ਸਕਦਾ। ਪੰਜਾਂ ਵਿੱਚੋਂ ਕੋਈ ਵੀ ਵੱਡਾ ਕਿੱਡਾ ਵਿਗਿਆਨਕ ਹੋਵੇ, ਕਿੱਡਾ ਬਲੀ ਹੋਵੇ, ਕਿੱਡਾ ਸੰਤ ਹੋਵੇ, ਕਿੱਡਾ ਫਕੀਰ ਹੋਵੇ, ਕਿੱਡਾ ਰੱਬ ਦੇ ਨਜ਼ਦੀਕ ਹੋਵੇ, ਭਾਵੇਂ ਰੱਬ ਦਾ ਰੂਪ ਹੀ ਬਣ ਗਿਆ ਹੋਵੇ। ਹੁਣ ਜਿਨ੍ਹਾਂ ਦੀ ਆਪਾਂ ਅਮਰ ਕਥਾ ਕਰ ਰਹੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਕੀ ਇਹ ਖੁਦ ਖੁਦਾ ਨਹੀਂ ਸੀ? ਧੰਨ ਗੁਰੂ ਨਾਨਕ ਸਾਹਿਬ ਖੁਦ ਖੁਦਾ ਨਹੀਂ ਸੀ? ਨਾਸ਼ ਇਹਨਾਂ ਨੇ ਵੀ ਨਹੀਂ ਕੀਤਾ, ਕਿਉਂਕਿ ਪੂਰੇ ਦਾ ਬਣਾਇਆ ਹੋਇਆ ਹੈ। ਫਿਰ ਤੇ ਪੂਰੇ ਨਾਲ ਮੁਕਾਬਲਾ ਕਰਨ ਵਾਲੀ ਗੱਲ ਹੈ ਨਾ। ਜੇ ਕੋਈ ਨਾਸ਼ ਕਰਨਾ ਚਾਹਵੇ ਇਹਨਾਂ ਨੂੰ, ਤੇ ਉਹ ਤਾਂ ਫਿਰ ਪੂਰੇ ਨਾਲ ਟੱਕਰ ਲੈਣ ਵਾਲੀ ਗੱਲ ਹੈ ਨਾ ਪਰਮੇਸ਼ਰ ਦੇ ਨਾਲ, ਵੀ ਮੈਂ ਤੇਰੀ ਚੀਜ਼ ਬਣਾਈ ਹੋਈ ਨੂੰ ਨਾਸ਼ ਕਰੂੰਗਾ। ਤੇ ਫਿਰ ਗੁਰਮਤਿ ਇਹ ਗੱਲ ਕਹਿੰਦੀ ਆ ਵੀ ਪੂਰੇ ਦੇ ਵਿੱਚ ਕੋਈ ਘਾਟ ਵਾਧ ਵੀ ਨਹੀਂ ਕਰ ਸਕਦਾ, ਕੋਈ ਪੂਰੇ ਦੇ ਵਿੱਚ ਘਾਟ ਵਾਧ ਵੀ ਨਹੀਂ ਕਰ ਸਕਦਾ। ਨਾਸ਼ ਤੇ ਇੱਕ ਬੰਨੇ ਰਹਿ ਗਿਆ। ਹਾਂ, ਇੱਕ ਗੱਲ ਜ਼ਰੂਰ ਆ, ਜੇ ਤੇ ਅਸੀਂ ਇਹਨਾਂ ਨੂੰ ਸਮਝਾਂਗੇ ਆਪਣੇ ਮਿੱਤਰ, ਤੇ ਇਹਨਾਂ ਨਾਲ ਪਾਵਾਂਗੇ ਪਿਆਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ, ਤੇ ਪਿਆਰ ਹਮੇਸ਼ਾ ਫਿਰ ਮਰਿਆਦਾ ਵਿੱਚ ਹੁੰਦਾ ਹੈ। ਪਿਆਰ ਹਮੇਸ਼ਾ ਮਰਿਆਦਾ ਵਿੱਚ ਹੁੰਦਾ ਹੈ। ਜੇ ਅਸੀਂ ਪਿਆਰ ਵਿੱਚ ਪਿਆਰ ਦੀ ਮਰਿਆਦਾ ਨਾ ਸਮਝਾਂਗੇ, ਅਸੀਂ ਪਿਆਰ ਨੂੰ ਨਾ ਸਮਝਾਂਗੇ, ਤੇ ਵਿਰੋਧ ਪੈਦਾ ਹੋ ਜਾਊਗਾ, ਵਿਚਾਰ ਨਹੀਂ ਰਲਣਗੇ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਪਿਆਰ ਵੀ ਹੋਵੇ ਤੇ ਵਿਚਾਰ ਨਾ ਰਲੇ, ਇਹ ਗੱਲ ਨਹੀਂ ਕਦੇ ਵੀ ਹੋ ਸਕਦੀ। ਜੇ ਤਾਂ ਸਾਡੇ ਵਿਚਾਰ ਰਲੇ ਰਹੇ, ਪਿਆਰ ਬਣਿਆ ਰਿਹਾ, ਇਹ ਮਰਿਆਦਾ ਵਿੱਚ ਰਹਿਣਗੇ। ਤੇ ਜੇ ਅਸੀਂ ਇਹਨਾਂ ਨਾਲ ਥੋੜ੍ਹੀ ਬੜੀ ਹੇਰਾਫੇਰੀ ਕਰਨ ਲੱਗੇ, ਇਹ ਸਾਡੇ ਨਾਲ ਜ਼ਿਆਦਾ ਕਰਨ ਲੱਗ ਜਾਣਗੇ। ਅਸੀਂ ਮਰਿਆਦਾ ਪਹਿਲਾਂ ਤੋੜੀ ਪਿਆਰ ਦੀ, ਫਿਰ ਇਹਨਾਂ ਨੇ ਮਰਿਆਦਾ ਤੋੜੀ, ਉਦੋਂ ਜਾ ਕੇ ਫਿਰ ਸਾਡੇ ਦੁਸ਼ਮਣ ਬਣ ਗਏ। ਸਾਡੇ ਵਿੱਚ ਆਪਸ ਵਿੱਚ ਮਤਭੇਦ ਹੋ ਗਿਆ, ਵਿਚਾਰ ਨਹੀਂ ਰਲੇ ਫਿਰ ਸਾਡੇ। ਜਦੋਂ ਵਿਚਾਰ ਨਹੀਂ ਰਲੇ ਤੇ ਦੁੱਖ ਦੇਣ ਲੱਗ ਗਏ। ਜਦੋਂ ਕਿਸੇ ਨਾਲ ਦੁਸ਼ਮਣੀ ਪੈ ਜਾਵੇ ਤਾਂ ਸਿੱਧੀ ਜਿਹੀ ਗੱਲ ਹੈ ਵੀ ਉਹ ਤੇ ਫਿਰ ਬਦਲਾ ਲੈਂਦਾ ਨਾ। ਇਹ ਗੱਲ ਵੱਖਰੀ ਹੈ ਕਿ ਉਹਦੀ ਤਾਕਤ ਕਿੰਨੀ ਕੁ ਆ ਬਦਲਾ ਲੈਣ ਵਾਲੀ, ਇਹ ਗੱਲ ਵੱਖਰੀ ਹੈ। ਜਿੰਨਾ ਕੁ ਉਹਦੀ ਤਾਕਤ ਓਨਾ ਕੁ ਬਦਲਾ ਲੈ ਲੂਗਾ, ਤੇ ਜਿੰਨੀ ਕੁ ਨਾ ਤਾਕਤ ਓਨਾ ਕੁ ਪਿੱਛੇ ਰਹਿ ਜਾਊਗਾ। ਪਰ ਦੁਸ਼ਮਣੀ ਤਾਂ ਦੁਸ਼ਮਣੀ ਹੈ ਨਾ, ਦੁਸ਼ਮਣੀ ਤਾਂ ਦੁਸ਼ਮਣੀ ਹੈ। ਜੇ ਇਹਨਾਂ ਨਾਲ ਪਿਆਰ ਰੱਖਾਂਗੇ, ਇਹਨਾਂ ਨੂੰ ਮਿੱਤਰ ਬਣਾਇਆ, ਅਕਾਲ ਪੁਰਖ ਨੇ ਸਾਡਾ ਮਿੱਤਰ ਬਣਾਇਆ, ਵੀ ਇਹ ਤੋਂ ਬਗੈਰ ਸੰਸਾਰ ਵਧ ਨਹੀਂ ਸਕਦਾ। ਕਾਮ ਕ੍ਰੋਧ ਲੋਭ ਹੰਕਾਰ ਤੋਂ ਬਗੈਰ ਸੰਸਾਰ ਵਧ ਨਹੀਂ ਸਕਦਾ। ਤੇ ਜੇ ਅਸੀਂ ਉਹਦੇ ਵਧਣ ਦੇ ਵਿੱਚ ਅੜਿੱਕਾ ਲਾਵਾਂਗੇ ਵੀ ਮੈਂ ਨਹੀਂ ਵਧਣ ਦੇਣਾ, ਤੇ ਇਹਨਾਂ ਮਿੱਤਰਾਂ ਦੇ ਨਾਲ ਵਿਗਾੜ ਲਵਾਂਗੇ, ਤੇ ਪਿਆਰੋ, ਸਾਡਾ ਸਰੀਰ ਦਾ ਨਾਸ ਹੋਣਾ ਹੀ ਹੋਣਾ, ਸਾਡਾ ਸਰੀਰ ਦਾ ਨਾਸ ਹੀ ਹੋਣਾ ਹੀ ਹੋਣਾ। ਤੇ ਸਮਾਂ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਪੰਜਾਂ ਦੀ ਜੋ ਪਾਤਸ਼ਾਹ ਨੇ ਆਪਣੇ ਨਾਲ ਲੜੀ ਸਾਂਝੀ ਕੀਤੀ ਹੋਈ ਹੈ, ਪੰਜਾਂ ਦੀ ਜੋ ਵਿਚਾਰ ਚੱਲ ਰਹੀ ਹੈ, ਇਹ ਤਾਂ ਮਾਲਕ ਦੀ ਮਰਜ਼ੀ ਆ ਵੀ ਕਿੰਨੇ ਦਿਨ ਚਲਾਵੇ। ਤੇ ਆਪਾਂ ਸੰਸਾਰ ਦੇ ਆਰੰਭਤਾ ਤੋਂ ਸ਼ੁਰੂ ਕੀਤੇ ਪੰਜ, ਵੀ ਗੁਰੂ ਤੇ ਕੀਤੇ ਸੀ ਇਸ ਗੱਲ ਤੋਂ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਹੀ ਕਿਉਂ ਚੁਗੇ, ਪੰਜਾਂ ਦੀ ਗਿਣਤੀ ਕਿਉਂ ਰੱਖੀ। ਜਿਸ ਤਰ੍ਹਾਂ ਪਰਮੇਸ਼ਰ ਨੇ ਪੰਜਾਂ ਤੋਂ ਸੰਸਾਰ ਸ਼ੁਰੂ ਕੀਤਾ, ਉਸੇ ਪੰਜਾਂ ਨੂੰ ਅੱਗੇ ਚੱਲਦਾ ਆਇਆ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਤੋਂ ਅੱਗੇ ਸ਼ੁਰੂ ਕੀਤਾ। ਉਹ ਜਿਵੇਂ ਜਿਵੇਂ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਤਿਵੇਂ ਤਿਵੇਂ ਵਿਚਾਰ ਕਰ ਲਾਂਗੇ ਆਪਾਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।